ਇੱਕ ਸਿੱਖ ਨਾ ਪੰਜਵੇਂ ਪਾਤਸ਼ਾਹ ਜੀ ਦੇ ਵੇਲੇ, ਭਾਈ ਕੇਦਾਰਾ ਉਹਦਾ ਨਾਂ ਸੀਗਾ। ਸੱਚੇ ਪਾਤਸ਼ਾਹ ਜੀ ਦੇ ਇੱਕ ਸਵਾਲ ਕੀਤਾ, ਮਾਲਕ, ਕੋਈ ਐਵੇਂ ਦਾ ਸਿੱਖ ਹੈਗਾ ਜਿਹੜਾ ਦੁੱਖ ਸੁੱਖ ਦੇ ਵਿੱਚ ਜਿਹਦੀ ਹਾਲਤ ਬਰਾਬਰ ਹੋਵੇ? ਮਾਲਕ, ਇਸ ਤਰ੍ਹਾਂ ਲੱਗਦਾ ਕੋਈ ਹੋਏਗਾ ਨਹੀਂ। ਉਹਨੇ ਭਾਈ ਗੁਰਦਾਸ ਜੀ ਦੀ ਪੰਕਤੀ ਪੜ੍ਹੀ, ਸੇਵਕ ਹੋਏ ਸੰਜੀਦ ਨਾ ਹੱਸਣ ਰੋਵਣਾ। ਕਹਿੰਦੇ ਇੰਨਾ ਕੋਈ ਸੰਜੀਦਗਾ ਬੰਦਾ ਹੈਗਾ, ਨਾ ਉਹਨੂੰ ਹੱਸਣ ਦਾ ਪਤਾ, ਨਾ ਰੋਣ ਦਾ ਪਤਾ। ਮਾਲਕ ਕਹਿੰਦੇ ਫਿਰ ਇਹਦੇ ਬਾਰੇ ਜਾਣਨਾ ਤੇ ਕਹਿੰਦੇ ਮੈਂ ਤੈਨੂੰ ਭੇਜਦਾ ਆ, ਜਾ ਗੁਜਰਾਤ ਜਾ। ਉਹ ਗੁਜਰਾਤ ਸੀਗਾ ਲਾਹੌਰ ਦੇ ਵਿੱਚ, ਪਾਕਿਸਤਾਨ ਵਿੱਚ ਜਿਹੜਾ ਗੁਜਰਾਤ ਹੈ। ਮਾਲਕ ਕਹਿੰਦੇ ਅੰਮ੍ਰਿਤਸਰ ਦੀ ਧਰਤੀ ਤੋਂ ਮਾਲਕ ਨੇ ਕਹਿੰਦੇ ਜਾ ਆ ਫਲਾਣਾ ਪਿੰਡ ਈ, ਉਸ ਪਿੰਡ ਵਿੱਚ ਜਾਈਂ, ਇੱਕ ਸਿੱਖ ਹੈ, ਉਹਦਾ ਨਾਂ ਹੈ ਭਾਈ ਭਿਖਾਰੀ ਜੀ। ਕਹਿੰਦੇ ਉਹਦੇ ਕੋਲ ਜਾਈਂ, ਉਹਦੇ ਕੋਲ 2 ਦਿਨ ਰਹਿ ਕੇ ਆਉਣੇ ਆ। ਇਸ ਪੰਕਤੀ ਦਾ, ਇਸ ਸਵਾਲ ਦਾ ਤੈਨੂੰ ਉੱਤਰ ਉਹ ਦੇ ਸਕਦਾ। ਚਲੇ ਗਿਆ ਜੀ, ਪੁੱਛਦਿਆਂ ਪੁਛਾਉਂਦਿਆਂ ਉਹਨੂੰ ਪੁੱਛਿਆ ਕਿੱਥੇ ਹੈ ਭਾਈ ਭਿਖਾਰੀ ਦਾ ਘਰ? ਕਹਿੰਦੇ ਉਹ ਦੁਕਾਨ ਹੈ, ਘਿਓ ਵੇਚਣ ਦਾ ਕੰਮ ਕਰਦਾ ਆ, ਉਹ ਆ ਭਾਈ ਭਿਖਾਰੀ। ਦੁਕਾਨ ਤੇ ਪਹੁੰਚਦਾ ਇੱਕ ਬੰਦਾ ਨਾ ਉਹਦੇ ਨਾਲ ਗੱਲਬਾਤ ਕਰ ਰਿਹਾ ਸੀ। ਉਹ ਸਿੱਖ ਚਲੇ ਗਿਆ, ਉਹਨੇ ਵੇਖਿਆ ਘਿਓ ਵੇਚਣ ਦਾ ਕੰਮ, ਇੱਕ ਪੈਸੇ ਪਿੱਛੇ ਨਾ ਇੱਕ ਕਸਟਮਰ ਨਾਲ ਉਹਦੀ ਲੜਾਈ ਹੋ ਰਹੀ, ਬਹਿਸ ਬਸਈਆ ਹੋ ਰਿਹਾ ਭਾਈ ਭਿਖਾਰੀ ਜੀ ਦਾ। ਉਹ ਕਹਿੰਦਾ ਮੇਰੇ ਕੋਲ ਇੱਕ ਪੈਸਾ ਘੱਟ ਆ, ਮੈਂ ਤੈਨੂੰ ਕੱਲ੍ਹ ਨੂੰ ਦੇ ਦਾਂਗਾ, ਪਰ ਘਿਓ ਮੈਨੂੰ ਦੇ ਦੇ। ਕਹਿੰਦਾ ਨਾ, ਪੈਸੇ ਪੂਰੇ ਲੈ ਕੇ ਆ। ਕਹਿੰਦਾ ਫਿਰ ਉਹ ਕਹਿੰਦਾ ਦੇਣਾ ਦੇਣਾ। ਹਾਂ, ਕਹਿੰਦਾ ਨਹੀਂ ਹੈਗੇ, ਉਸ ਤਰ੍ਹਾਂ ਮੈਂ ਤੈਨੂੰ ਦੇ ਦਾਂਗਾ, ਪਰ ਜੇ ਤੂੰ ਖਰੀਦਣ ਆਇਆ ਫਿਰ ਭਈ ਪੂਰੇ ਪੈਸੇ ਲੈ ਕੇ ਆ, ਉਸ ਤਰ੍ਹਾਂ ਨਹੀਂ ਦੇਣਾ। ਉਹ ਕਹਿੰਦਾ ਮੈਂ ਪੈਸੇ ਦੇ ਕੇ ਖਰੀਦਣਾ। ਕਹਿੰਦੇ ਫਿਰ ਪੂਰੇ ਲੈ ਕੇ ਆ। ਹਾਂ, ਜੇ ਤੈਨੂੰ ਲੋੜ ਹੈ ਮੈਂ ਤੈਨੂੰ ਦੇ ਦੇਣਾ ਹੈ। ਕਹਿੰਦਾ ਨਹੀਂ, ਮੈਂ ਇਸ ਤਰ੍ਹਾਂ ਨਹੀਂ ਲੈ ਕੇ ਜਾਣਾ। ਕਹਿੰਦਾ ਫਿਰ ਪੂਰੇ ਪੈਸੇ ਲੈ ਕੇ ਆ। ਇੱਕ ਪੈਸੇ ਪਿੱਛੇ ਉਹ ਮੁੜ ਜਾਂਦਾ। ਉਹ ਸਤ ਕਰਤਾਰ ਕਹਿੰਦਾ ਜਾ ਕੇ, ਕਹਿੰਦਾ ਜੀ ਮੈਂ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਆਇਆ। ਇੰਨੀ ਗੱਲ ਸੁਣੀ ਉਹਨੇ, ਉਹਦੇ ਚਰਨਾਂ ਤੇ ਨਮਸਕਾਰ ਕਰਤੀ। ਕਹਿੰਦਾ ਤੂੰ ਮੇਰੇ ਗੁਰੂ ਦੀ ਨਗਰੀ ਚੋਂ ਆਇਆ, ਮੈਨੂੰ ਐ ਲੱਗਾ ਕਿ ਜਿਵੇਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਮੇਰੇ ਕੋਲ ਆ ਗਏ ਨੇ। ਕਹਿੰਦਾ ਆਓ ਘਰ ਚੱਲੀਏ। ਘਰ ਲੈ ਆ। ਘਰ ਦੇ ਅੰਦਰ ਬੜੀਆਂ ਖੁਸ਼ੀਆਂ ਚੱਲ ਰਹੀਆਂ ਸੀ। ਪੁੱਛਿਆ ਕੀ ਗੱਲ, ਘਰ ਦੇ ਵਿੱਚ ਸ਼ਾਮਿਆਨਾ ਲੱਗਿਆ, ਮਠਿਆਈਆਂ ਬਣ ਰਹੀਆਂ? ਉਹ ਕਹਿੰਦੇ ਜੀ ਕੱਲ੍ਹ ਨੂੰ ਮੇਰੇ ਬੇਟੇ ਦੀ ਬਰਾਤ ਹੈ। ਕਹਿੰਦਾ ਬੜਾ ਖੁਸ਼ ਹੋਇਆ। ਕਹਿੰਦਾ ਪਰ ਕਹਿੰਦਾ ਤੁਹਾਡੇ ਚਿਹਰੇ ਤੇ ਖੁਸ਼ੀ ਕਿਉਂ ਨਹੀਂ ਹੈਗੀ? ਕਹਿੰਦਾ ਠੀਕ ਹੈ, ਬਰਾਤ ਹੈ। ਕਹਿੰਦਾ ਪਰ ਤੁਹਾਡੇ ਕਹਿੰਦਾ ਚਿਹਰੇ ਤੋਂ ਲੱਗਦਾ ਨਹੀਂ ਹੈ ਕਿ ਤੁਹਾਡੇ ਘਰ ਦਾ ਬੇਟੇ ਦਾ ਵਿਆਹ ਹੈ ਤੇ ਤੁਹਾਡੇ ਚਿਹਰੇ ਤੇ ਖੁਸ਼ੀ। ਕਹਿੰਦਾ ਕੋਈ ਗੱਲ ਨਹੀਂ, ਆਓ ਬੈਠੀਏ। ਕਹਿੰਦਾ ਪ੍ਰਸ਼ਾਦਾ ਛਕੀਏ। ਹੁਣ ਇਹ ਪਰਖਣਾ ਚਾਹੁੰਦਾ ਸੀ ਕਿ ਮੈਨੂੰ ਗੁਰੂ ਸਾਹਿਬ ਜੀ ਨੇ ਇਸ ਬੰਦੇ ਕੋਲ ਭੇਜਿਆ, ਮੈਂ ਵੇਖਾਂ ਤਾਂ ਸਹੀ ਵਾਕਈ ਉਹ ਸਿੱਖ ਹੈਗਾ ਆ। ਕਹਿੰਦਾ ਜੀ ਪ੍ਰਸ਼ਾਦਾ ਛਕੀਏ ਆਪਾਂ। ਤੇ ਕਹਿਣ ਲੱਗਾ ਮੈਂ ਪਾਣੀ ਨਾਲ ਹੱਥ ਨਹੀਂ ਧੋਂਦਾ, ਕਹਿੰਦਾ ਮੈਂ ਘਿਓ ਨਾਲ ਹੱਥ ਧੋਂਦਾ। ਕਹਿੰਦਾ ਉਹਨੇ ਅੰਦਰ ਗਿਆ, ਕਿਉਂਕਿ ਘਿਓ ਵੇਚਣ ਦਾ ਕੰਮ ਸੀ, ਫੜਿਆ ਪੀਪਾ, ਉਹਦੇ ਹੱਥ ਤੇ ਪਾਉਣ ਲੱਗਾ ਤੇ ਸਾਰਾ ਪੀਪਾ ਹੀ ਰੋੜ੍ਹ ਦਿੱਤਾ।
ਸਿੱਖ ਬੜਾ ਹੈਰਾਨ ਹੋਇਆ। ਕਹਿੰਦਾ, ਜਦੋਂ ਮੈਂ ਤੁਹਾਨੂੰ ਮਿਲਣ ਆਇਆ ਸੀ, ਕਹਿੰਦਾ, ਤੁਸੀਂ ਇੱਕ ਪੈਸੇ ਪਿੱਛੇ ਕਿਸੇ ਨੂੰ ਘਿਓ ਨਹੀਂ ਦਿੱਤਾ, ਇੱਕ ਪੈਸੇ ਪਿੱਛੇ ਤੁਸੀਂ ਘਿਓ ਨਹੀਂ ਦਿੱਤਾ। ਮੇਰੇ ਮਨ 'ਚ ਸ਼ੰਕਾ ਸੀ ਤੁਹਾਡੇ ਪ੍ਰਤੀ, ਪਰ ਕਹਿੰਦਾ ਇੱਥੇ ਤੁਸੀਂ ਮੇਰੇ ਹੱਥ ਧਵਾਉਣ ਵਾਸਤੇ ਘਿਓ ਰੋੜ੍ਹ ਦਿੱਤਾ। ਕਹਿੰਦਾ ਉਹ ਕਹਿਣ ਲੱਗੇ, ਸਿੱਖਾ, ਉਹ ਮੇਰਾ ਵਪਾਰ ਸੀ, ਇਹ ਮੇਰਾ ਪਿਆਰ ਹੈ। ਕਹਿੰਦਾ ਵਪਾਰ ਦੇ ਵਿੱਚ ਮੈਂ ਕਦੇ ਕਿਸੇ ਨਾਲ ਵੀ ਨਾ ਧੱਕਾ ਕਰਦਾ, ਆਪਣਾ ਹੱਕ ਲੈਣਾ ਹੈ। ਇੱਥੇ ਤੂੰ ਗੁਰੂ ਜਾਣ ਕੇ ਮੇਰੇ ਕੋਲ ਆਇਆ ਤੇ ਗੁਰੂ ਦੇ ਉੱਤੋਂ ਮੈਂ ਆਪਣਾ ਸਾਰਾ ਕੁਝ ਵਾਰ ਦਿੰਦਾ, ਕੁਰਬਾਨ ਕਰ ਦਿੰਦਾ। ਕਹਿੰਦਾ ਇੱਥੇ ਮੇਰਾ ਪਿਆਰ ਹੈ। ਤੁਸੀਂ ਦੇਖਿਆ ਹੋਣਾ ਨਾ, ਕਈ ਵੀਰ ਜਿਹੜੇ ਦਿਨ ਰਾਤ ਰਾਈਡਾਂ ਲਾਉਂਦੇ ਹਨ, ਦਿਨ ਰਾਤ, ਜਿੱਥੇ ਕਿਤੇ ਕਹਿੰਦਾ ਇੱਥੇ 25, ਕਹਿੰਦਾ ਨਾ 25 ਦੇ 25 ਲੈਣੇ, ਕਹਿੰਦਾ 5 ਇੱਕ ਵੀ ਘੱਟ ਨਹੀਂ ਕਰਨਾ। ਜਿਹਦੇ ਉਹਨੂੰ ਕਹਿ ਦੋ ਨਾ ਕਿ ਗੁਰਦੁਆਰਾ ਸਾਹਿਬ ਆਪਾਂ ਛਬੀਲ ਲਾਉਣੀ ਆ ਕਰਨਾ, ਕਹਿੰਦਾ ਹਾਂਜੀ ਆ ਲਓ ਜੀ $100 ਮੇਰੇ ਕੋਲੋਂ, ਆ ਲਓ ਜੀ $500 ਮਿਲੇ। ਇੱਥੇ ਪਿਆਰ ਹੈ, ਉਹ ਵਪਾਰ ਹੈ। ਉਹ ਕਹਿੰਦੇ ਉੱਥੇ ਤਾਂ ਗੁਰਦੁਆਰਾ ਸਾਹਿਬ ਤੇ ਇੰਨੇ ਪੈਸੇ ਦੇ, ਕਹਿੰਦੇ ਉਹ ਮੇਰੇ ਗੁਰੂ ਨਾਲ ਪਿਆਰ ਹੈ, ਕਹਿੰਦਾ ਉਹ ਆਪਣਾ ਦਸਵੰਧ ਕੱਢਦਾ, ਮੈਂ ਇੰਨਾ ਦਿੰਦਾ ਹੈ। ਗੁਰੂ ਕੀ ਗੋਲਕ ਚ ਪਾਉਣਾ ਸਾਡਾ ਪਿਆਰ ਹੈ, ਪਰ ਜਿਹਦੇ ਕਿਤੇ ਖਰੀਦਣ ਗਏ ਉੱਥੇ ਕਿਸੇ ਨੇ ਵੱਧ ਲਾ ਲਿਆ ਨਾ, ਉੱਥੇ ਧੱਕੇ ਨਾ ਲੈਣਾ ਬਈ ਇੱਕ ਪੈਨੀ ਵੀ ਸਾਡੀ ਕਿਉਂ ਰੱਖੀ ਤੈਂ। ਉਹ ਕਿਉਂ ਵਪਾਰ ਹੈ, ਬਿਜ਼ਨਸ ਦੇ ਵਿੱਚ ਕਦੇ ਕਿਸੇ ਨਾਲ ਇਦਾਂ ਨਹੀਂ ਕਰਨਾ। ਪਰ ਜੇ ਗੁਰੂ ਦੀ ਗੱਲ ਆਉਂਦੀ ਹੈ ਨਾ, ਫਿਰ ਸਭ ਕੁਝ ਕੁਰਬਾਨ ਕਰ ਦਿੰਦਾ ਸਿੱਖ ਆਪਣੇ ਗੁਰੂ ਤੋਂ। ਫਿਰ ਆਪਣੇ ਘਰਾਂ ਵਿੱਚੋਂ ਕੱਢ ਕੱਢ ਕੇ, ਜਿਵੇਂ ਕਰੋਨਾ ਦੌਰਾਨ ਆਪਣੇ ਘਰਾਂ ਦਾ ਰਾਸ਼ਨ ਵੀ ਕੱਢ ਕੱਢ ਕੇ ਵਰਤਾਇਆ ਲੋਕਾਂ ਨੂੰ ਖਵਾਇਆ। ਕਹਿੰਦੇ ਤੂੰ ਖਾ ਲਾ, ਸਾਡੇ ਨਿਆਣੇ ਵੀ, ਤੇਰੇ ਨਿਆਣੇ ਵੀ ਮੇਰੇ ਨਿਆਣਿਆਂ ਵਰਗੇ ਆ, ਉਹਨਾਂ ਨੂੰ ਖਵਾ ਦੇ, ਉਹਨਾਂ ਦੇ ਮੂੰਹ 'ਚ ਪਾਉਂਦਾ। ਜਦੋਂ ਪਿਆਰ ਦੀ ਗੱਲ ਆਏਗੀ ਫਿਰ ਸਿੱਖ ਕੁਰਬਾਨ ਹੋ ਜਾਂਦਾ ਆ। ਜੇ ਵਪਾਰ ਦੀ ਗੱਲ ਆਉਂਦੀ ਆ, ਸਿੱਖ ਫਿਰ ਇੱਕ ਪੈਸਾ ਵੀ ਨਹੀਂ ਛੱਡਦਾ। ਹੁਣ ਸਿੱਖ ਦੇ ਮਨ ਚੋਂ ਸ਼ੰਕਾ ਨਿਵਰਤ ਹੋ ਗਿਆ, ਕਹਿੰਦਾ ਸੱਚੇ ਪਾਤਸ਼ਾਹ ਵਾਕਈ ਇਹ ਸਿੱਖ ਜਿਹੜਾ ਆ ਇਹ ਦੁੱਖਾਂ ਸੁੱਖਾਂ ਦੇ ਵਿੱਚੋਂ ਉਪਰਾਮ ਹੈ। ਉਹਨੇ ਰਾਤ ਨੂੰ ਸੌਣ ਲਈ ਕਿਹਾ, ਫਲਾਣੇ ਕਮਰੇ 'ਚ ਤੁਸੀਂ ਸੌਂ ਜਾਓ। ਸੌਣ ਲੱਗਿਆ, ਉਹਨੇ ਵੇਖਿਆ ਦਰਵਾਜ਼ੇ ਦੇ ਪਿੱਛੇ ਨਾ ਫੱਟਾ ਪਿਆ ਸੀ ਇੱਕ, ਜਿਹੜਾ ਮੁਰਦਿਆਂ ਨੂੰ ਚੁੱਕਣ ਵਾਲਾ ਹੁੰਦਾ ਸੀ, ਜਿੱਥੇ ਮੁਰਦੇ ਨੂੰ ਪਾ ਕੇ ਨਾ ਚੁੱਕ ਕੇ ਲੈ ਕੇ ਜਾਂਦੇ ਨੇ, ਉਹਨੂੰ ਫੱਟਾ ਹੁੰਦਾ ਕਿੱਥੇ ਹੈ ਜੀ? ਜਾਂ ਤੇ ਉਹ ਸਰਕਾਰੀ ਸਕੂਲਾਂ 'ਚ ਪਿਆ ਹੁੰਦਾ ਜਾਂ ਗੁਰਦੁਆਰਾ ਸਾਹਿਬ ਵਿੱਚ ਪਿਆ ਹੁੰਦਾ। ਹੁਣ ਬੜਾ ਹੈਰਾਨ ਹੋਇਆ, ਕਹਿੰਦਾ ਫੱਟਾ, ਘਰ ਵਿੱਚ ਖੁਸ਼ੀਆਂ ਦਾ ਪ੍ਰੋਗਰਾਮ ਹੈ ਤੇ ਫੱਟਾ ਦਰਵਾਜ਼ੇ ਦੇ ਪਿੱਛੇ, ਉਹਦੇ ਤੇ ਕੱਪੜਾ ਬੰਨਿਆ ਹੋਇਆ। ਕਹਿੰਦਾ ਮਨ ਸਮਝ 'ਚ ਨਹੀਂ ਆਈ ਗੱਲ ਕੀ ਹੈ, ਜੀ ਕਰੇ ਮੈਂ ਪੁੱਛਾਂ, ਪਰ ਹੀਆ ਨਾ ਪਵੇ। ਕਹਿੰਦੇ ਕਿ ਘਰ 'ਚ ਖੁਸ਼ੀਆਂ ਦਾ ਕੱਲ ਰਿਹਾ ਤੇ ਮੈਂ ਪੁੱਛਾਂਗਾ ਫੱਟਾ ਕਾਹਤੋਂ ਰੱਖਿਆ, ਕਹਿੰਦੇ ਕਿਤੇ ਹੋਰ ਹੀ ਨਾ ਗੱਲ ਹੋ ਜਾਏ। ਉਹ ਕੀ ਵੇਖਦਾ, ਮੰਜੇ ਤੇ ਪੈ ਜਾਂਦਾ, ਭਾਈ ਭਿਖਾਰੀ ਬਾਹਰ ਪਏ ਹੁੰਦੇ, ਬੈਠੇ ਹੁੰਦੇ। ਭਾਈ ਭਿਖਾਰੀ ਨੂੰ ਵੇਖਦਾ ਤੱਪੜ ਬੁਣ ਰਹੇ ਹੁੰਦੇ ਨੇ, ਤੱਪੜ। ਜਿਹੜੇ ਕਿਸਾਨ ਹੈ ਉਹਨਾਂ ਨੂੰ ਪਤਾ ਤੱਪੜ ਕੀ ਹੁੰਦਾ, ਸਫਾ ਚਾਦਰ ਜਿਹਨੂੰ ਕਹਿ ਦਈਏ ਅਸੀਂ ਪੰਜਾਬੀ 'ਚ, ਉਹ ਤੱਪੜ ਸੀ ਉਹਨਾਂ ਕੋਲ ਬੋਰੀਆਂ ਦਾ, ਉਹਨਾਂ ਨੂੰ ਸੀਰੇ ਸੀ ਇੱਕ ਵੱਡਾ ਸਾਰਾ ਤੱਪੜ।
ਹੁਣ ਉਹਦੇ ਕੋਲ ਰਿਹਾ ਹੀ ਨਹੀਂ ਗਿਆ। ਉਹਨੇ ਪੁੱਛਿਆ, ਕਹਿੰਦਾ, ਇੱਕ ਸਵਾਲ ਹੈ, ਮੈਨੂੰ ਨੀਂਦ ਨਹੀਂ ਪੈ ਰਹੀ। ਕਹਿੰਦੇ, ਹਾਂਜੀ ਦੱਸੋ, ਤੁਸੀਂ ਗੁਰੂ ਰੂਪ ਹੋ, ਮੈਨੂੰ ਤਾਂ ਚਾਅ ਚੜ੍ਹ ਗਿਆ ਕਿ ਸਾਡੇ ਵਿਆਹ ਦੇ ਵਿੱਚ ਮੈਂ ਸੋਚਦਾ ਸੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਆਉਣ, ਪਰ ਤੁਸੀਂ ਉਹਨਾਂ ਦਾ ਰੂਪ ਸਾਡੇ ਘਰੇ ਆਏ ਹੋ। ਜਿਹੜਾ ਮਰਜ਼ੀ ਤੁਹਾਡੇ ਮਨ ਦਾ ਸ਼ੰਕਾ ਹੈ, ਦੱਸੋ। ਕਹਿੰਦੇ, ਪਹਿਲਾ ਸ਼ੰਕਾ ਇਹ, ਘਰ ਦੇ ਅੰਦਰ ਖੁਸ਼ੀਆਂ ਤੇ ਤੁਸੀਂ ਤੱਪੜ ਬੁਣ ਰਹੇ ਹੋ। ਕਹਿੰਦਾ, ਤੁਹਾਨੂੰ ਇਸ ਤੱਪੜ ਤੋਂ ਹੀ ਤੁਹਾਨੂੰ ਹੋਰ ਕਿਸੇ ਪਾਸੇ ਤੁਹਾਡਾ ਕੋਈ ਧਿਆਨ ਨਹੀਂ ਹੈ, ਮਠਿਆਈਆਂ ਵੱਲ ਕੋਈ ਧਿਆਨ ਨਹੀਂ ਹੈਗਾ ਤੁਹਾਨੂੰ, ਪਰ ਸ਼ਮਿਆਨਾ ਲੱਗਾ ਆ, ਰਿਸ਼ਤੇਦਾਰ ਸਾਕ ਸੰਬੰਧੀ ਆ, ਤੁਹਾਡਾ ਸਾਰੇ ਕੰਮਾਂ ਨੂੰ ਛੱਡ ਕੇ ਇਸ ਚੀਜ਼ ਤੇ ਧਿਆਨ ਕਾਹਤੋਂ? ਕਹਿੰਦੇ, ਦੂਜਾ ਸਵਾਲ ਇਹ ਕਿ ਦਰਵਾਜ਼ੇ ਪਿੱਛੇ ਫੱਟਾ ਕਾਹਤੋਂ ਪਿਆ? ਉਹ ਫਿਰ ਦੱਸਦਾ, ਕਹਿਣ ਲੱਗਾ, ਕਹਿੰਦਾ, ਕੱਲ੍ਹ ਨੂੰ ਮੇਰੇ ਪੁੱਤ ਦੀ ਜੰਝ ਹੈ, ਕਹਿੰਦਾ, ਉਹਨੇ ਵਿਆਹੁਣ ਜਾਣਾ ਹੈ, ਤੇ ਜਦੋਂ ਵਿਆਹ ਕੇ ਸ਼ਾਮ ਨੂੰ ਵਾਪਸ ਆਉਣਾ ਹੈ ਨਾ, ਮੇਰੇ ਪੁੱਤ ਦੇ ਪੇਟ ਵਿੱਚ ਦਰਦ ਹੋਣੀ ਤੇ ਇਹਨੇ ਮਰ ਜਾਣਾ, ਤੇ ਮਰਨ ਤੋਂ ਬਾਅਦ ਫਿਰ ਇੱਕਦਮ ਮੇਰੇ ਕੋਲ ਤੱਪੜ ਏਡਾ ਵੱਡਾ ਹੋਣਾ ਨਹੀਂ ਜਿੱਥੇ ਆ ਕੇ ਲੋਕਾਂ ਨੇ ਬਹਿਣਾ, ਕਿਉਂਕਿ ਪੁਰਾਤਨ ਸਮਿਆਂ ਵਿੱਚ ਅੱਜ ਵੀ ਨਾ ਲੋਕ ਕਿਸੇ ਦੇ ਘਰੇ ਜਾਂਦੇ ਆ, ਉਹ ਜ਼ਮੀਨ ਤੇ ਬੈਠਦੇ ਆ। ਤੁਸੀਂ ਵੇਖਿਆ ਹੋਣਾ, ਕੋਈ ਮਰ ਜਾਵੇ ਜ਼ਮੀਨ ਤੇ ਬੈਠਦੇ, ਮੰਜੇ ਤੇ ਨਹੀਂ ਬੈਠਦੇ। ਤੇ ਮੰਜੇ ਤੇ ਬੰਦਾ ਵੀ ਮਰ ਗਿਆ ਨਾ, ਉਹਨੂੰ ਵੀ ਚੱਕ ਕੇ ਥੱਲੇ ਰੱਖ ਦਿੰਦੇ ਨੇ ਉਸ ਵੇਲੇ ਕਿ ਮੰਜੇ ਦੇ ਨਾ ਉੱਤੇ ਰੱਖ ਲਈਂ। ਇਹ ਦੱਸੂੰਗਾ ਕਿ ਕਿਉਂ ਕਿਉਂ ਹੁੰਦਾ ਸੀ। ਕਹਿੰਦਾ, ਇਸ ਕਰਕੇ ਕਿ ਜਦੋਂ ਲੋਕਾਂ ਨੇ ਆ ਕੇ ਹਿਰਖ ਕਰਨਾ ਨਾ ਆ ਕੇ, ਫਿਰ ਬੈਠਣ ਲਈ ਕੋਈ ਜਗ੍ਹਾ ਨਹੀਂ ਹੋਣੀ। ਇਸ ਕਰਕੇ ਕਿਉਂਕਿ ਹੁਣ ਤਾਂ ਮੰਜਿਆਂ ਤੇ ਬੈਠੇ ਆ, ਖੁਸ਼ੀ ਦਾ ਪ੍ਰੋਗਰਾਮ ਹੈ, ਥੱਲੇ ਕੋਈ ਨਹੀਂ ਬਹਿੰਦਾ। ਤੱਪੜ ਇਸ ਕਰਕੇ ਵੱਡਾ ਹੈ ਕਿ ਉਹਨਾਂ ਨੇ ਆ ਕੇ ਹਿਰਖ ਕਰਨਾ ਹੈ, ਤੇ ਇਸ ਕਰਕੇ ਪਹਿਲਾਂ ਹੀ ਪ੍ਰਬੰਧ ਕਰ ਲਿਆ। ਫੱਟਾ ਵੀ ਇਸੇ ਕਰਕੇ ਮੈਂ ਪਹਿਲਾਂ ਪ੍ਰਬੰਧ ਕਰਕੇ ਰੱਖਿਆ, ਮੁੜ ਕੇ ਹਫੜਾ ਤਫੜੀ 'ਚ ਕਿਹੜਾ ਭੱਜਾ ਜਾਊਗਾ ਫੱਟਾ ਲੈਣ। ਸਿੱਖ ਬੜਾ ਹੈਰਾਨ ਹੋਇਆ, ਕਹਿੰਦਾ, ਤੁਹਾਨੂੰ ਸਾਰਾ ਪਤਾ? ਕਹਿੰਦਾ, ਹਾਂ, ਮੈਨੂੰ ਸਾਰਾ ਪਤਾ। ਕਹਿੰਦਾ, ਤੁਸੀਂ ਰੋਕ ਕਿਉਂ ਨਹੀਂ ਸਕਦੇ? ਕਹਿੰਦਾ, ਇਹ ਹੁਕਮ ਹੈ, ਭਾਣਾ ਹੈ। ਕਹਿੰਦਾ, ਤੁਹਾਡਾ ਗੁਰੂ ਅਰਜਨ ਸਾਹਿਬ ਨਾਲ ਇੰਨਾ ਪਿਆਰ ਹੈ, ਤੁਸੀਂ ਕਹਿ ਕੇ ਰੁਕਵਾ ਸਕਦੇ ਹੋ। ਪੰਕਤੀ ਪੜ੍ਹੀ ਉਹਨੇ, ਕਹਿੰਦੇ, ਜੰਮਣ ਮਰਨਾ ਹੁਕਮ ਹੈ, ਭਾਣੇ ਆਵੇ ਜਾਏ। ਇਹ ਭਾਣੇ ਦੇ ਵਿੱਚ ਆ, ਜੰਮਣਾ ਵੀ ਉਹਨੇ, ਮਾਰਨਾ ਵੀ ਉਹਨੇ, ਮੈਂ ਕਦੇ ਨਹੀਂ ਰੋਕ ਸਕਦਾ। ਜਿਹੜੀ ਕਾਇਨਾਤ ਕੰਮ ਕਰ ਰਹੀ ਹੈ ਨਾ, ਉਹਨੂੰ ਬੰਦਾ ਰੋਕ ਹੀ ਨਹੀਂ ਸਕਦਾ। ਕਹਿੰਦਾ, ਤੁਹਾਡਾ ਤਾਂ ਇੰਨਾ ਪਿਆਰ ਹੈ, ਗੁਰੂ ਅਰਜਨ ਸਾਹਿਬ ਮਹਾਰਾਜ ਦੇ ਚਰਨਾਂ 'ਚ ਅਰਦਾਸ ਤੁਸੀਂ ਕਰ ਸਕਦੇ ਹੋ, ਪਾਤਸ਼ਾਹ ਮੇਰੇ ਪੁੱਤ ਦੀ ਲੰਬੀ ਉਮਰ ਦੇ ਦਿਓ। ਕਹਿੰਦਾ, ਨਹੀਂ। ਕਹਿੰਦਾ, ਜਦੋਂ ਪਤਾ ਉਹਨੇ ਮਰ ਜਾਣਾ, ਫਿਰ ਵਿਆਹ ਕਾਹਤੋਂ ਕਰਨ ਲੱਗੇ ਉਹਦਾ? ਕਹਿੰਦੇ, ਇਹ ਵੀ ਹੁਕਮ 'ਚ ਹੈ, ਕਿਉਂਕਿ ਉਹਦੀ ਜਿਹੜੀ ਘਰ ਵਾਲੀ ਆ, ਉਹ ਹੁਕਮ 'ਚ ਲਿਖਿਆ ਉਹਨੇ ਵਿਧਵਾ ਹੋ ਕੇ ਆਪਣਾ ਜੀਵਨ ਬਤੀਤ ਕਰਨਾ, ਵਿਧਵਾ ਰਹਿ ਕੇ। ਉਹਦੇ ਹੁਕਮ 'ਚ ਆ। ਹੁਕਮ ਬਦਲਿਆ ਨਹੀਂ ਜਾ ਸਕਦਾ, ਹੁਕਮ ਮੰਨਿਆ ਜਾ ਸਕਦਾ ਹੈ। ਕੋਈ ਬੰਦਾ ਆਖੇ, ਮੈਨੂੰ ਨਹੀਂ ਚੰਗਾ ਲੱਗਦਾ ਇੱਥੇ ਕੀਪ ਟੂ ਰਾਈਟ ਹੈ, ਮੈਂ ਨਹੀਂ ਮੰਨਦਾ ਇਹਨੂੰ। ਕਹਿੰਦੇ, ਚੱਲ ਫਿਰ ਵਾਪਸ ਇੱਥੋਂ, ਤੈਨੂੰ ਤੇ ਮੰਨਣਾ ਹੀ ਪੈਣਾ ਹੈ। ਜੇ ਮੰਨ ਲਏਗਾ ਤੇ ਸੁੱਖ ਮਿਲੂਗਾ। ਕੀਪ ਟੂ ਰਾਈਟ ਤੁਰਦਾ ਜਾ, ਸੁੱਖ ਲਏਗਾ। ਕਹਿੰਦਾ, ਮੈਂ ਤੇ ਲੈਫਟ ਚੱਲੂੰਗਾ। ਕਹਿੰਦੇ, ਚੱਲ ਕੇ ਵੇਖ ਲੈ, ਇੱਕ ਤੋਂ ਦੂਜੇ ਸਿਗਨਲ ਤੱਕ ਨਹੀਂ ਪਹੁੰਚਣਾ, ਗੱਡੀ ਕੋਈ ਆ ਹੀ ਵੱਜੀ ਤੇਰੇ 'ਚ।
ਹੁਕਮ ਕੀ ਆ? ਉਸ ਹੁਕਮ ਨੂੰ ਸਮਝ ਕੇ ਐਕਸੈਪਟ ਕਰਨਾ, ਹਾਂ ਰੱਬ ਜੀ, ਆ ਤੁਹਾਡਾ ਹੁਕਮ ਹੈ। ਤੇ ਗੁਰਪਿਤਾ ਜੀ ਇੱਥੇ ਕਹਿੰਦੇ ਦੁੱਖ ਸੁੱਖ ਦੋਨੋਂ ਸਮ ਕਰ ਜਾਣਾ, ਬਰਾਬਰ। ਖੁਸ਼ੀ ਦੇ ਵਿੱਚ ਵੀ ਓਨਾ ਕਿਹਾ ਤੇ ਗਮੀ ਉਹਨੂੰ ਪਹਿਲਾਂ ਪਤਾ ਆ। ਭਾਈ ਭਿਖਾਰੀ ਦੇ ਚਰਨਾਂ 'ਚ ਨਮਸਕਾਰ ਕੀਤੀ। ਕਹਿੰਦਾ ਮੈਂ ਸਤਿਗੁਰੂ ਜੀ ਨੂੰ ਪੁੱਛਿਆ ਸੀ, ਸੱਚੇ ਪਾਤਸ਼ਾਹ, ਕੋਈ ਪੂਰਨ ਗੁਰਸਿੱਖ ਹੈਗਾ ਕੋਈ? ਭਾਈ ਭਿਖਾਰੀ ਜੀ, ਤੁਹਾਨੂੰ ਵੇਖ ਕੇ ਸੱਚੀ ਲੱਗਿਆ ਕਿ ਵਾਕਈ ਦੇਖ ਲਿਆ। ਉਹੀ ਗੱਲ ਹੋਈ, ਗਏ ਵਿਆਹੁਣ, ਸ਼ਾਮਾਂ ਨੂੰ ਆਇਆ, ਮੁੰਡੇ ਨੂੰ ਸੂਲ ਪੈ ਗਈ, ਉਹ ਮਰ ਗਿਆ। ਉਸੇ ਵਕਤ ਅੰਦਰੋਂ ਫਟਿਆ, ਕਮਰੇ ਦੇ ਵਿੱਚ ਗਿਆ, ਕਮਰੇ 'ਚੋਂ ਦਰਵਾਜ਼ੇ ਪਿੱਛੋਂ ਫੱਟਾ ਰੱਖ ਦਿੱਤਾ, ਤੱਪੜ ਉਸੇ ਵਿਛਾਤਾ, ਆ ਕੇ ਲੋਕ ਬਹਿ ਕੇ ਹਿਰਖ ਕਰਨ ਲੱਗੇ। ਜਿੱਥੇ ਖੁਸ਼ੀਆਂ ਸਨ ਉੱਥੇ ਗਮੀਆਂ ਹੋ ਗਈਆਂ। ਪਰ ਭਾਈ ਭਿਖਾਰੀ ਦਾ ਚਿਹਰਾ ਉਤਰਾ ਹੀ ਹੈ, ਕਿਉਂਕਿ ਉਹਨਾਂ ਨੇ ਹੁਕਮ ਨੂੰ ਮੰਨਿਆ ਹੋਇਆ। ਨਾਨਕ ਹੁਕਮੇ ਜੇ ਬੁੱਝੈ, ਬੁੱਝੇ ਦਾ ਮਤਲਬ ਹੈ ਸਮਝਣਾ। ਜਿਹਨੂੰ ਸਮਝ ਪੈ ਗਈ ਇਸ ਚੀਜ਼ ਦੀ, ਫਿਰ ਹਉਮੈ ਕਹੇ ਨਾ ਕੋਈ, ਫਿਰ ਹਉਮੈ ਦੀਆਂ ਗੱਲਾਂ ਹੀ ਨਹੀਂ ਕਰਦਾ, ਫਿਰ ਕਦੀ ਰੱਬ ਨੂੰ ਉਲਾਮਾ ਨਹੀਂ ਦਿੰਦਾ ਕਿ ਰੱਬ ਜੀ, ਤੂੰ ਮੇਰੇ ਨਾਲ ਧੱਕਾ ਕੀਤਾ।